ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਤੂੜੀ ਦੇ ਰੇਟਾਂ ਦੀ। ਵੱਖ-ਵੱਖ ਏਰੀਏ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਜ਼ਰੂਰ ਦੱਸਿਓ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਤਰਨ ਤਾਰਨ ਤੋਂ। ਤਰਨ ਤਾਰਨ ਤੂੜੀ ਦਾ ਰੇਟ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਚੱਲ ਰਿਹਾ ਜੀ। ਅਤੇ ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਉੱਥੇ ਤੂੜੀ ਦਾ ਰੇਟ ਜਿਹੜਾ ਵਾ ਚਾਰ ਸੌ ਅਤੇ ਦਸ ਰੁਪਈਏ ਤੂੜੀ ਜਿਹੜੀ ਉੱਥੇ ਵਿਕੀ ਹੈ। ਅੱਗੇ ਗੱਲ ਕਰਦੇ ਹਾਂ ਜੀ ਕੋਟਕਪੂਰਾ ਦੀ। ਕੋਟਕਪੂਰੇ ਤਿੰਨ ਸੌ ਅੱਸੀ ਰੁਪਈਏ ਤੂੜੀ ਦਾ ਰੇਟ ਰਿਹਾ ਜੀ। ਅਤੇ ਅੱਗੇ ਗੱਲ ਕਰ ਲੈਂਦੇ ਹਾਂ ਜੀ ਮੋਗੇ ਦੀ। ਮੋਗੇ ਪੌਣੇ ਚਾਰ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਤੂੜੀ ਦਾ ਰੇਟ ਚੱਲ ਰਿਹਾ। ਅੱਗੇ ਸ਼੍ਰੀ ਮੁਕਤਸਰ ਸਾਹਿਬ, ਉੱਥੋਂ ਦੀ ਗੱਲ ਕਰ ਲਈਏ ਜੀ, ਉੱਥੇ ਤੂੜੀ ਤਿੰਨ ਸੌ ਸੱਠ ਰੁਪਈਏ ਵਿਕੀ ਹੈ। ਅੱਗੇ ਕਪੂਰਥਲਾ ਦੀ ਗੱਲ ਕਰ ਲਈਏ, ਉੱਥੇ ਤੂੜੀ ਵਿਕੀ ਹੈ ਜੀ ਤਿੰਨ ਸੌ ਨੱਬੇ ਰੁਪਈਏ। ਜਲੰਧਰ ਦੀ ਗੱਲ ਕਰ ਲਈਏ ਜੀ, ਉੱਥੇ ਤੂੜੀ ਰਹੀ ਹੈ ਜੀ ਚਾਰ ਸੌ ਰੁਪਈਆ। ਅਤੇ ਲੁਧਿਆਣੇ ਦੀ ਗੱਲ ਕਰ ਲੈਂਦੇ ਹਾਂ ਜੀ, ਲੁਧਿਆਣੇ ਤੂੜੀ ਜਿਹੜੀ ਆ ਚਾਰ ਸੌ ਤੋਂ ਸਾਢੇ ਚਾਰ ਸੌ ਰੁਪਏ ਤੱਕ ਤੂੜੀ ਉੱਥੇ ਵਿਕ ਰਹੀ ਹੈ ਜੀ। ਸੋ ਓਵਰਆਲ ਪੂਰੇ ਪੰਜਾਬ ਦੀ ਜੇ ਆਪਾਂ ਗੱਲ ਕਰ ਲਈਏ, ਤੂੜੀ ਜਿਹੜੀ ਆ ਉਹ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਜਿਹੜੀ ਤੂੜੀ ਦਾ ਰੇਟ ਚੱਲ ਰਿਹਾ ਇਸ ਟਾਈਮ।